ਕੀ ਕਹਿੰਦੇ, ਮੈਂ ਜੱਸੀ ਨੂੰ ਕਿਹਾ, ਜੱਸੀ ਢਿੱਡ ਅੰਦਰ ਕਰ ਲੈ, ਪਤਲਾ ਕਰ ਲੈ, ਠੀਕ ਹੈ ਨਾ ਢਿੱਡ।
कि हम गलत नहीं हैं। आप लोग गलत समझ रहे हैं हमें, हम गलत नहीं हैं।
Pooja Sangha ਨਾਲ ਕੋਈ ਰਿਲੇਸ਼ਨ ਨਹੀਂ।
ਜਿਹੜਾ ਗਾਂਧੀ ਫਲੈਕਸ ਪੇਜ ਆ, ਇਹ ਮੇਰੀਆਂ ਬਹੁਤ ਗੰਦੀਆਂ ਵੀਡੀਓਜ਼ ਅਪਲੋਡ ਕਰ ਰਿਹਾ ਆ।
Golpe, say hi, you golpe.
ਮਿੱਤਰੋ, ਕੰਮਾਂ ਕਾਰ ਕਰ ਕਰਕੇ ਥੱਕੇ ਪਏ ਆਂ ਤੇ ਝੋਨਾ ਲਾ ਲਾ ਕੇ ਅੱਕੇ ਪਏ ਆਂ ਮਿੱਤਰੋ। ਬੇਸ਼ੱਕ ਮਿੱਤਰੋ, ਵੀਡੀਓ ਹੋ ਗਈ ਲੇਟ, ਇਸ ਕਰਕੇ ਆਪਾਂ ਕੰਮ ਨਹੀਂ ਕਰਦੇ ਕੋਈ ਵੀ ਫੇਕ। ਅੱਜ ਦਿਆਂਗੇ ਖੱਟਾ ਮਿੱਠਾ ਤੇ ਕੌੜਾ, ਬੁੱਲੇ ਜੱਟ ਵਾਂਗੂ ਲੋੜਾ। ਆਜੋ ਚੈੱਕ ਕਰਨਾ ਹੈ ਕੀ ਕੀ ਗੁੱਲਾ ਫੇਰਿਆ ਜਾ ਰਿਹਾ ਹੈ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ। ਆਓ ਫੇਰਨੇ ਇੱਕ ਇੱਕ ਨੂੰ ਗੁੱਲਾ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਯਾਰ।
Namaste and happy Diwali.
Parking ਇੱਕ ਨਹੀਂ ਹੈਗੀਆਂ, ਪਾਰਕਿੰਗ ਵਾਧੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨੱਪ ਸਕਦੇ ਆ, ਤੁਸੀਂ ਸਮਝ
ਆਹੋ, ਮੈਂ ਵੀ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਹੈ, ਤੈਨੂੰ ਵੀ ਪੰਜ ਛੇ ਬੋਡੀਗਾਰਡ ਮਿਲ ਜਾਣਗੇ, ਤੂੰ ਵੀ ਬਹੁਤ ਕੁਝ ਦੇਣਦਾਰ ਹੈ ਪੰਜਾਬ ਦੀ ਯੂਥ ਨੂੰ। ਕੀ ਚਾਹੀਦਾ ਮਿੱਤਰੋ, ਛੋਟੀ ਮੋਟੀ ਗੱਡੀ ਨਹੀਂ, ਛੋਟੇ ਮੋਟੇ ਟੋਪਲੇ।
ਕਾਲਸ ਪਹਿਲਾਂ ਆਉਂਦੀਆਂ ਸੀ, ਬੜੀਆਂ ਆਉਂਦੀਆਂ ਸੀ। ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ, ਇਹਨਾਂ ਨੇ ਮੈਨੂੰ
ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਸਭ ਦੀ ਟੱਟੀ ਸੋਸ਼ਲ ਮੀਡੀਆ ਤੇ ਉੱਤੇ ਚੜ੍ਹ ਚੁੱਕੀ ਹੈ, ਜਦੋਂ ਦਾ ਮਿੱਤਰੋ ਕਮਲ ਕੌਰ ਵਾਲਾ ਕਾਂਡ ਹੋਇਆ ਹੈ। ਆਪਾਂ ਕਮਲ ਕੌਰ ਬਾਰੇ ਵੀ ਗੱਲਬਾਤ ਕਰਾਂਗੇ, ਪਰ ਇਹਨਾਂ ਦੀਆਂ ਚਵਲਾਂ ਸੁਣ ਲਈਏ, ਕੀ ਕੀ ਇਹ ਚਵਲਾਂ ਮਾਰਦੇ ਨੇ ਫੁਗਈਆਂ ਫੈਂਟਰ।
ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ। ਪਹਿਲਾਂ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ
ਨਾ ਉਹ ਕਮਲਪ੍ਰੀਤ ਹੈ, ਨਾ ਕਮਲ ਕੌਰ, ਉਹ ਹੈ ਕੰਚਨ ਕੁਮਾਰੀ, ਜਿਹੜੀ ਬਣੀ ਫਿਰਦੀ ਸੀ ਸੋਸ਼ਲ ਮੀਡੀਆ ਦੇ ਅਮਾਰੀ।
ਕੀ ਕਹਿੰਦੇ, ਮੈਂ ਜੱਸੀ ਨੂੰ ਕਿਹਾ, ਜੱਸੀ ਢਿੱਡ ਅੰਦਰ ਕਰ ਲੈ, ਪਤਲਾ ਕਰ ਲੈ, ਠੀਕ ਹੈ ਨਾ।
ਆਹੋ, ਜੱਸੀ ਦਾ ਹੁਣ ਕੀ ਬਣੂ? ਜੱਸੀ ਤੇ ਹੁਣ ਹੱਥ ਰੱਸੀ ਕਰੂ। ਅੱਜ ਕੱਲ੍ਹ ਜਿਹੜਾ ਬੰਦਾ ਗੁਰਦੁਆਰੇ ਦੇ ਵਿੱਚ ਵੀ ਨਹੀਂ ਗਿਆ ਹੋਏਗਾ, ਉਹ ਵੀ ਇਨਫਲੂਐਂਸਰ ਗੁਰਦੁਆਰੇ ਮਿਲਣਗੇ, ਕਿਉਂਕਿ ਉਹ ਬਣ ਚੁੱਕੇ ਨੇ ਗੁਰੂ ਵਾਲਾ। ਗੁਰੂ ਵਾਲਾ ਤੇ ਬਣਨਾ ਸੀ, ਉਹੀ ਪਹਿਲਾਂ ਬਣ ਜਾਂਦੇ।
ये can do generation है।
ਮੋਦੀ ਜੀ, ਸਤਿ ਸ੍ਰੀ ਅਕਾਲ, ਸਾਡੇ ਆਪਣੇ ਸ਼ੋਅ ਦੇ ਵਿੱਚ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ।
ਢਿੱਡ, ਕਿਉਂਕਿ ਢਿੱਡ ਅੰਦਰ ਹੋਊਗਾ ਤਾਂ ਹੀ ਕੁਝ ਚੀਜ਼ਾਂ ਬਾਹਰ ਆਉਣਗੀਆਂ।
ਦੇਖੋ ਯਾਰ, ਕਿੰਨੀਆਂ ਚੰਗੀਆਂ ਚੀਜ਼ਾਂ ਸਿਖਾਉਂਦੀ ਹੈ ਯਾਰ। ਵੇਖੋ ਯਾਰ, ਇਹ ਢਿੱਡ ਦੀ ਗੱਲ ਕਰਨ ਲੱਗੀ ਹੈ, ਕਿਸੇ ਗਲਤ ਚੀਜ਼ ਤੇ ਨਹੀਂ ਜਾਣਾ ਤੁਸੀਂ ਯਾਰ, ਐਵੇਂ ਗਲਤ ਲੈ ਜਾਂਦੇ ਜੇ। ਇਹ ਕਰਦੀ ਹੈ ਲੰਨਾਂ ਦੇ ਬਾਰੇ ਗੱਲਬਾਤ। ਇਹ ਭੈਣ ਚ ਉਹ ਚਵਲ ਹੈ ਜਿਹੜੀ ਥੱਲੋਂ ਨਿਕਲਦੀ ਹੈ ਤੇ ਨਾਲੀ 'ਚ ਵੜਦੀ ਹੈ, ਔਰ ਉਹ ਕਿੱਥੇ ਕਿੱਥੇ ਵੜਦਾ ਹੈ ਉਹ ਤੁਹਾਨੂੰ ਪਤਾ ਹੀ ਹੈ। ਜਿਹੜੇ ਭੈਣ ਦੇ ਲੋੜੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਆ ਕੇ ਪੰਪ ਦਿੰਦੇ ਨੇ ਨਾ, ਦੀਦੀ ਬਹੁਤ ਹੀ ਚੰਗਾ ਕਰਦੇ ਹੋ ਤੁਸੀਂ, ਬਹੁਤ ਹੀ ਵਧੀਆ ਕੰਮ ਕਰਦੇ ਜੀ, ਵਧੀਆ ਫਨੀ, ਮਜ਼ਾ ਆ ਗਿਆ। ਉਹ ਤੁਹਾਡੀ ਮਾਂ ਦੇ ਫੁੱਦੇ ਚ ਦਿੱਤਾ ਅਫਰੀਕਾ ਵਾਲਿਆਂ ਦਾ ਕਾਲਾ ਲੰਨ, ਹਰਾਮ ਦਿਓ, ਤੁਸੀਂ ਚੰਗਾ ਹੀ ਕਮੈਂਟ ਕਰਿਆ ਕਰੋ, ਗਾਲਾਂ ਕੱਢਿਆ ਕਰੋ ਇਹੋ ਜਿਹੀਆਂ ਨੂੰ। ਅੱਛਾ, ਅਫਰੀਕਾ ਵਾਲਾ ਮੰਨ ਗਿਆ, ਓਹੋ, ਹੁਣ ਦੇਗਾ ਇਹਨਾਂ ਦੀ ਮਾਂ ਦੀ ਫੁੱਦੀ ਦੇ ਵਿੱਚ ਛੁੰਡੀ ਤੀਕਰ ਲੰਨ।
ਸਾਲਿਆ ਲਿੱਸਾ ਹੋ ਗਿਆ, ਆਜਾ ਤੈਨੂੰ ਦੁੱਧ ਪਿਆਨਾ।
ਰੱਬ ਸਾਰਿਆਂ ਨੂੰ ਇੱਕ ਧੀ ਦੇਵੇ।
ਅੱਛਾ।
अच्छा अच्छा करती है कि लोड़ा लेने से डरती है?
बात तो सही है।
ਮੇਰੇ ਵਰਗੀ ਹੀ ਦੇਵੇ।
ਕੱਲ੍ਹ ਮੈਂ ਦੁੱਧ ਦੀ ਦੁਕਾਨ ਪੁੱਛਣ ਗਿਆ, ਕੀ ਕਹਿੰਦੇ ਦੁੱਧ ਕਿੱਥੋਂ ਮਿਲਦਾ? ਦੁੱਧ ਤੇ ਕਹਿੰਦੇ ਇਹਨਾਂ ਦੇ ਘਰੋਂ ਮਿਲਦਾ। ਇਹ ਭੈਣ ਦੀਆਂ ਲੋੜੀਆਂ ਦੁੱਧ ਦੀਆਂ ਡੈਰੀਆਂ ਬਣ ਗਈਆਂ ਨੇ। ਇਹੋ ਜਿਹਾ ਹੁਣ ਸਿਲਸਿਲਾ ਚਲਾਣਾ ਪਏਗਾ, ਇਹਨਾਂ ਨੂੰ ਖੱਟਾ ਮਿੱਠਾ ਤੇ ਕੌੜਾ ਲਾਨਤ ਦੇਣਾ ਪਏਗਾ। ਲੋਕ ਅੰਨ ਦੇ ਵੈਰੀ ਹੁੰਦੇ ਨੇ, ਪਰ ਇਹ ਲਾਨਤ ਦੀਆਂ ਵੈਰਨਾਂ ਨੇ।
कि हम गलत नहीं हैं, आप लोग गलत समझ रहे हैं।
ਨਾਲੇ ਮਿੱਤਰੋ, ਕਹਿੰਦੇ ਇਹਨਾਂ ਦਾ ਬਹੁਤ ਹੀ ਵੱਡਾ ਕਾਰੋਬਾਰ ਹੈ। ਕਹਿੰਦੇ ਦੁੱਧ ਘਰੇ ਘਰੇ ਜਾ ਕੇ ਨਹੀਂ ਪੀਣਾ ਪੈਂਦਾ ਹੁਣ, ਲੋਕੀ ਇਹਨਾਂ ਦੇ ਘਰੇ ਡਾਇਰੈਕਟ ਪਹੁੰਚ ਜਾਂਦੇ ਨੇ ਦੁੱਧ ਪੀਣ ਵਾਸਤੇ। ਨਾਲੇ ਇਹ ਗਲਤ ਕੁਛ ਨਹੀਂ ਗਾ, ਇਹਨਾਂ ਦੀ ਵੀਡੀਓ 'ਚ ਗਲਤ ਨਹੀਂ ਗਾ, ਬਸ ਐਡੇ ਮੋਟੇ ਮੋਟੇ ਹੀ ਨੇ, ਉਹ ਤਰਬੂਜ ਲਵਾਏ ਨੇ।
लोगों को कोई ठेस पहुंचानी थी हमने ना हमने कुछ।
ਮਿੱਤਰੋ, ਜਿੱਥੇ ਵੀ ਜਾਣਗੀਆਂ ਸਿਰਾ ਕਰਾਉਣਗੀਆਂ, ਐਡੇ ਵੱਡੇ ਵੱਡੇ ਚੂਚੇ ਵਿਖਾਉਣਗੀਆਂ। ਇਹੋ ਜਿਹੀਆਂ ਹਰਾਮ ਦੀਆਂ ਤਗੜ ਦੱਲੀਆਂ ਆਪਣੀਆਂ ਗਲਤੀਆਂ ਨਹੀਂ ਗਿਣਾਉਣਗੀਆਂ।
गलत हमें अभी भी नहीं लगता कि हमने कुछ गलत किया। लोग
ਨਹੀਂ ਨਹੀਂ, ਹੁਣ ਤੇ ਭੈਣ ਜੀ ਇਹਨਾਂ ਦੀ ਟੱਟੀ ਵੀ ਫਸੀ ਪਈ ਹੈ। ਟੱਟੀ ਵੀ ਕੱਢਣ ਵਾਸਤੇ ਬੁੱਲਾ ਜੱਟ ਨੂੰ ਆਉਣਾ ਪਏਗਾ। ਬੁੱਲਾ ਜੱਟ ਕੱਢੇਗਾ। ਜੇਕਰ ਮਿੱਤਰੋ ਤੁਹਾਡੇ ਕਿਸੇ ਵਿੱਚ ਵੀ ਇਹੋ ਜਿਹਾ ਟੈਲੈਂਟ ਨਹੀਂਗਾ ਤੇ ਕੋਈ ਗੱਲ ਨਹੀਂ, ਚੱਲ ਜੇਗਾ, ਚੱਲ ਜੇਗਾ। ਹੁਣ ਆ ਜਾਂਦੇ ਹਾਂ ਦੀਪਿਕਾ ਲੂਸਰਾ ਤੇ, ਲੂਸਰਾ ਨਹੀਂ ਕੰਜੂਸਰਾ ਤੇ, ਆਓ ਇਹਦੀ ਵੀ ਗੱਲਬਾਤ ਕਰ ਲੈਂਦੇ ਹਾਂ।
मुझे क्रेडिट नहीं चाहिए।
ਮੈਰੋ ਜੀ ਕਰਕੇ ਵੀ ਆਪਣੀਆਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ।
ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ।
ਤੇ ਮੈਂ ਕੱਲ੍ਹ ਵੀ ਆਪਣੀ ਗਲਤੀ ਮੰਨੀ ਤੇ ਮੈਂ ਅੱਜ ਵੀ ਮਾਫੀ ਮੰਗਦੀ ਹਾਂ ਪੂਰੀ ਸਿੱਖ ਕੌਮ ਕੋਲੋਂ।
ਹਰਾਮ ਦੇ ਦਗੜ ਦੱਲਿਓ, ਹੁਣ ਸੁਧਰੇ ਜੇ ਭੈਣ ਚੋਦੋ। ਚੁੱਪ ਕਿੱਥੇ ਭੈਣ ਦੀ ਰੰਨ। ਜਦੋਂ ਤੁਹਾਡਾ ਬੁੱਢਾ ਤੁਹਾਡੇ ਘਰੇ ਘਰੇ ਆ ਕੇ ਤੁਹਾਨੂੰ ਸਮਝਾਉਣ ਆਉਂਦਾ ਸੀ, ਉਦੋਂ ਕੀ ਤੁਹਾਡੇ ਦਿਮਾਗ ਦੇ ਵਿੱਚ ਟੱਟੀ ਫਸੀ ਸੀ? ਕਹਿੰਦੇ ਨੇ लातों के भूत बातों से नहीं मानत है भैया जी, इसीलिए गांड पर डंडा लगत है।
ਜਿਹੜਾ ਗਾਂਧੀ ਫਲੈਕਸ ਪੇਜ ਆ, ਇਹ ਮੇਰੀਆਂ ਬਹੁਤ ਗੰਦੀਆਂ ਵੀਡੀਓਜ਼ ਅਪਲੋਡ ਕਰ
ਓ ਸਾਲਿਆ, ਗੰਦੀਆਂ ਨੂੰ ਕੀ ਤੇਰੀ ਉਹਨੇ ਬੌਂਡ ਦੇ ਵਿੱਚ ਕੈਮਰਾ ਫਿੱਟ ਕੀਤਾ ਸੀ? ਓ ਭੈਣ ਚੋਦਾ ਗੰਦੀ ਲੂਤ ਦੇ ਬੱਚਿਆ, ਹਰਾਮ ਦੇ ਪਿੱਲਿਆ।
बेटी चोद के, रे तेरे पिछवाड़े में तो धुआं लिकड़ जाएगा।
ਰਿਹਾ ਆ। ਆਹ ਪੇਜ ਵਾਲੇ ਨੇ ਮੇਰਾ ਜੀਣਾ ਦੁੱਭਰ ਕਰ ਛੱਡਿਆ, ਸੋ ਪਲੀਜ਼ ਸਾਰੇ
ਜਿਹੜੇ ਵੀ ਬੰਦੇ ਨੂੰ ਇਹ ਪਿਆਰ ਨਾਲ ਬੁੰਡ ਦਿੰਦਾ ਰਹੇਗਾ ਨਾ, ਉਹ ਬੰਦਾ ਖੁਸ਼ ਰਹੇਗਾ, ਉਹ ਮਤਲਬ ਪੇਜ ਵਾਲਾ ਖੁਸ਼ ਰਹੇਗਾ। ਤੇ ਜਿਹਨੂੰ ਇਹ ਬੁੰਡ ਨਾ ਦੇਗਾ, ਉਹਨੇ ਚੱਕ ਕੇ ਇਹਦੀ ਵੀਡੀਓ ਵਗੈਰਾ ਲੀਕ ਕਰ ਦੇਣੀ ਹੈ। ਤੇ ਇਹ ਹਰਾਮ ਦਾ ਦਗੜ ਦੱਲਿਆ, ਤੂੰ ਉਹਨਾਂ ਦਾ ਕੈਮਰਾ ਕੀ ਬੁੰਡ ਦੇ ਵਿੱਚ ਲੈ ਕੇ ਫਿੱਟ ਕਰਾਇਆ ਕਿਸੇ ਵਧੀਆ ਥਾਂ ਤੇ? ਹਰਾਮ ਦਾ ਦਗੜ ਦੱਲਾ ਬਣਾਉਂਦਾ ਹੈ ਫੁੱਦੂ ਲੋਕਾਂ ਦਾ। ਸਾਲੇ ਦੀ ਸ਼ਕਲ ਵੇਖੋ ਟੱਟੀ ਦੇ ਖੁੰਡ ਵਰਗੀ।
ਜਣੇ ਨੂੰ ਰਿਪੋਰਟ ਕਰੋ। ਜੇ ਮੈਨੂੰ ਕੁਛ ਵੀ ਹੁੰਦਾ ਆ ਇਨ ਕੇਸ, ਆ ਪੇਜ ਵਾਲਾ ਰਿਸਪੌਂਸਿਬਲ ਹੋਊਗਾ, ਕਿਉਂਕਿ ਇਹ ਮੈਨੂੰ ਬਹੁਤ ਟਾਰਚਰ ਕਰ ਰਿਹਾ, ਮੇਰੇ ਤੋਂ ਪੈਸੇ ਮੰਗ ਰਿਹਾ, ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ। ਸੋ
ਮਿੱਤਰੋ, ਦੁਨੀਆ ਦੇ ਵਿੱਚ ਤੁਸੀਂ ਕੁੱਲੜ ਪੀਜ਼ਾ ਨਹੀਂ ਖਾਧਾ ਤੇ ਕੀ ਖਾਧਾ ਯਾਰ? ਦੁਨੀਆ ਦੇ ਵਿੱਚ ਕੁੱਲੜ ਪੀਜ਼ਾ ਖਾਓ, ਪਹਿਲਾਂ ਤੁਹਾਨੂੰ ਖਵਾਨੇ ਆ, ਫਿਰ ਵਿਖਾਉਂਦੇ ਆ। गोपी, आपकी ढूही इतनी ऊपर क्यों है? ਆਹ, ਘੋੜੀ ਬਣੀ हूँ।
Everyone ask about Guppy. What does it mean?
Guys, everyone double tap.
ਆਹੋ, ਇੱਥੇ ਵੀ ਗੋਪੀ ਨੂੰ ਬਿਠਾ ਦੇ, ਗੋਪੀ ਬਹੁਤ ਹੀ ਚੰਗੇ ਤਰੀਕੇ ਨਾਲ ਸੰਭਾਲ ਲੇਗੀ। ਉੱਥੇ ਬੈਠਾ ਵੀ ਬਹੁਤ ਹੀ ਜ਼ਿਆਦਾ ਲੱਗਣ ਦੀ ਹੈ ਕਿ ਕੋਈ ਗੋਪੀ ਦਾ ਮੁੱਲ ਵੀ ਤੇ ਜ਼ਿਆਦਾ ਹੀ ਹੈ ਤੇਰੇ ਤੋਂ।
Joke. He don't know what does it mean.
India ਵਾਲਿਆਂ ਕੋਲ ਤਾਂ ਬੜੀ ਕੁੱਤੇ ਖਾਣੀ ਕਰਵਾ ਲਈ, ਹੁਣ ਕਰਵਾਏਗਾ ਬਾਹਰੋਂ। ਬਾਹਰੋਂ ਸਾਲੇ ਦਾ ਨੂੰ ਹਰਾਮ ਦਾ ਪੈਸਾ ਖਾਣ ਦੀ ਜ਼ਿਆਦਾ ਹੀ ਆਦਤ ਪੈ ਗਈ ਹੈ, ਇਸ ਕਰਕੇ ਇਹਨੂੰ ਖੱਟਾ ਮਿੱਠਾ ਲੋੜਾ ਤੇ ਆਪਾਂ ਦੇ ਹੀ ਦਿੱਤਾ ਹੈ। ਮਿੱਤਰੋ, ਮੈਂ ਲੁੱਚਾ, ਮੇਰਾ ਯਾਰ ਲੁੱਚਾ, ਪਰ ਇਹਨਾਂ ਵਰਗਾ ਨਹੀਂ ਕੋਈ ਕੁੱਤਾ। ਅੱਜ ਦੀ ਵੀਡੀਓ ਚ ਇਹਨਾਂ ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਟੇਕ ਕੇਅਰ, ਬਾਏ ਬਾਏ। ਮੈਂ ਬੜੀ ਮੈਂ ਕਰਾਤੀ, ਲੰਨ ਤੇ ਬਿਠਾ ਕੇ ਤੇਰੀ ਚੀਕਾਂ ਵੀ ਕਰਾਤੀ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ।